ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ PINDAN AALE JATT channel 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ।
जब लेके ही नहीं जाने देते वो क्या करेंगे पापा?
ਲੈ ਭਾਈ, ਹੈਂ, ਲੈ ਭਾਈ, ਪਾਣੀ ਦੀ ਬੋਤਲ ਭਰਨੀ ਪੈਣੀ ਹੈ ਕਹਿੰਦੇ। ਅਸੀਂ ਚੱਲੇ ਹਾਂ ਫਿਲਮ ਵੇਖਣ, ਮੈਂ, ਉਦਮ, ਉਹਦੀ ਮਾਮੀ, ਉਹਦੀ ਮੰਮੀ। ਠੀਕ ਆ, ਆਪਣੀ ਡਿਊਟੀ ਪਾਣੀ ਉਹ ਬਰਾਬਰ ਠੰਡਾ ਪਿਆ, ਫਿਰ ਰਹਿਣ ਦਾ। ਉਹ ਇੱਕ ਬੋਤਲ ਮੁੱਕਦੀ ਨਹੀਂ।
थोड़ी छत्ती सौ बनेगा मैंने तो थोड़ी
ਹੂੰ, ਲੈ ਫੜੋ ਪਾਣੀ ਬੋਤਲ ਛੋਟੂ। ਹੈਲੋ, ਹੂੰ, ਚਲੋ ਭਾਈ, ਇੱਕ ਬੋਤਲ ਬਹੁਤ ਆ। ਹਾਂ ਬਾਈ,
मम्मी हरे बना लिया कहीं हरे बना लिया
ਚਲੋ। ਹੈਂ ਹੈਂ,
ਬਈ ਐਸੀ ਦੇਖ ਆਪਣੀ ਧੀ ਨੂੰ।
ਚਲੋ ਚਲੋ।
ਭੂਤਨੀ ਠੀਕ ਹੈ ਕਹਿ
ਲੈ ਟਾਂਕਿਆਂ ਵਾਲੀ, ਚੇਪੇ ਵਾਲੀ ਪੈਂਟ ਆ, ਰੂੜੀ ਵਿੱਚ ਚੱਕੀ ਹੋਇਆ ਤਰ੍ਹਾਂ।
ਓਏ ਜੇਬਾਂ ਐ, ਪੈਸੇ ਭਰੇ ਵੇ ਉੱਥੇ।
ਲੈ ਹਾਂ ਜੇ
ਹਾਂ ਲੈ।
मामू हरे बन दे रहे और कल तो परसों का तो कल पैसे
ਚਲੋ। ਉਹ ਹੈ ਨਹੀਂ ਮੇਰੇ ਕੋਲ, ਕਿੱਥੇ ਆ? ਫਿਰ ਉਹ ਤੈਂ ਰੱਖੀ ਹੈ ਕਿੱਥੇ ਪਈ? ਹੋਰ ਦੇਖ ਲੈ, ਉਹ ਅਲਮਾਰੀ ਪਈ ਆ।
मरे भाई कट गया।
ਚਲੋ
ਦੇਖੀ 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 ਦੇਖੀ।
ਲੈ ਫੜ, ਚਲੋ
हाँ वो तो इतना बड़ा नहीं मेरे को बड़ा
ਲੈ ਭਾਈ, ਉਹਨੂੰ ਫਿਲਮ ਦੇਖਣ ਚੱਲੀਏ।
ਗਰਮੀ ਲੱਗ ਰਹੀ ਹੈ।
ਆਪੇ ਹਟ ਜਾਏਗੀ, ਪਹਿਲਾਂ ਮੈਨੂੰ
ਇੰਨੇ ਜਾਰੀ ਜਾਰੀ ਜੀ।
ਲੈ ਭਾਈ, ਕਿੱਥੇ ਬਾਈ?
ਮੰਮੀ ਨਾਲ ਬਾਏ।
ਅੰਮਾ ਦੇਖੀ, ਦੋ ਕਿਲੋ ਦਾ ਪਰਸ ਹੋਣਾ, ਇੱਟ ਪੱਕਾ ਇੱਟਾਂ ਪਾਈ ਵੀਆਂ।
ਉਹ ਨਾ ਉਹ ਉਹ ਦੇਖੇ ਜਿਹੜਾ ਕਬਾੜ ਚੁੱਕਣੇ ਆਏ ਆਏ ਕਰਾਂ
ਹਾਂ ਹਾਂ, ਮੈਨੂੰ ਕੀ ਪਤਾ।
ਹੈ, ਕਿੱਥੇ ਹੈ?
ਮੰਮੀ ਦੇਖ ਲੈ ਮੈਨੂੰ ਕਿਆ ਕਹਿ ਰਹੇ ਹੈ, ਕਹਿੰਦੇ ਕਬਾੜ ਚੁਗਣੇ ਵਾਲੀ ਆ ਕੇ ਰੱਖਾ ਹੋਵੇ, ਦੇਖ ਲੈ।
ਹੈ
ਕਬਾੜ ਮੈਂ ਤੇ ਪੈਂਟ ਚੱਕੀ ਵੀ ਹੈ।
ਤਾਂ ਕਿਸੇ ਕੀ ਹੋਤਾ ਕਿ ਬੈਗ ਕਿਸਕਾ ਚੱਕਰ ਕੇ
ਇਹ ਮਾਮੀ ਦਾ, ਮਾਮੀ ਦਾ।
ਹਾਂ। ਅੱਛਾ,
ਇਹ ਮੰਮੀ ਵੀ ਜ਼ਿੰਮੇਦਾਰ ਹੈ ਨਾ। ਇਹ ਪਰਸ ਚੱਕਣੇ ਵਾਸਤੇ ਖੜਾਇਆ ਵਾ ਕੌਣ? ਦੇਖ ਲੈ ਲੈ ਲੈ, ਦੇਖ ਲੈ, ਸਮਾਰ ਕੇ ਦੇਖ ਬਾਈ, ਇੱਕ ਜੇਬ ਹੋ ਰਹੀ ਨੀਚੇ, ਸਮਾਰ ਕੇ ਦੇਖ ਲੈ।
ਖਾਂਸੀ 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 ਆ ਰਹੀ ਹੈ ਮੈਨੂੰ।
ਇਹ ਕਾਰ ਕੋ ਚੇਪੀਆਂ ਵਾਲੀ ਪੈਂਟ।
ਛੇਤੀ ਛੇਤੀ। ਹਾਸੀ ਆਣੀ। ਛੇਤੀ।
ਇੱਕ ਸਾਈਡ ਕੀ ਜੇਬ ਹੀ ਨਹੀਂ ਹੈਗੀ, ਇੱਕ ਸਾਈਡ ਕੀ ਜੇਬ ਇੱਕ ਹੈ ਹੀ। ਇਹ ਕਹਿ ਪੈਂਟ
ਉਹ ਬੋਤਲ ਚੱਕ ਲਈ।
ਇਹਨੇ ਬੈਕ ਕਰ ਲਾ, ਮੈਂ ਬੈਕ ਕਰਕੇ ਖੜਾ ਹੋ।
ਮੰਮੀ, ਇਸਕੇ ਵਿੱਚ ਇੱਟਾਂ ਪਾਈ ਹੋਈ ਹੈ।
ਬੋਤਲ ਰੱਖਾਂ ਕਿੱਥੇ? ਨਹੀਂ ਰੱਖ ਲੈ।
ਫਿਲਮ ਕਿਹੜੇ ਦੇਖ ਕੇ ਆ ਰਹੇ ਮੈਂ? ਸੱਸ ਕੁੱਟਣੀ।
ਆਹੋ ਬਈ, ਮਾੜੀ ਮੋਟੀ ਕੈੜੀਆਂ ਉਹ ਖਾ ਰਹੇ ਹੋਣੀ, ਆਪਣੀ ਰਸਤਾ ਬਾਗੀ।
ਪਾਵਰਾਂ ਕੇ ਲੈ ਕੇ ਤੁਮਨੇ ਕੋਈ ਬਾਤ ਨਹੀਂ।
ਤੇਰੀ ਗਲਤੀ ਆ। ਚਲੋ ਭਾਈ,
वो वीआईपी से फिल्म आया
ਲੈ ਭਾਈ, ਹੁਣ ਦੇਖ ਚਲੇ ਅਸੀਂ ਫਿਲਮ। ਇਹ ਸਾਰੇ ਜਣੇ
ਗਰਮੀ ਬਹੁਤ ਲੱਗ ਰਹੀ ਹੈ।
ਆ ਵੀ ਉਧਮ ਸੇਠ।
ਉਧਰ ਸਾਈਡ ਨੇ।
ਹੂੰ ਲੈ ਭਾਈ, पीवीआर में आ गए हम फिल्म देखने।
ਅੱਛਾ ਜੀ।
कौन सी फिल्म देखेंगे वो आपको बाद में बताएंगे। लाई ਪੈਸੇ ਘੱਟ ਵੀ ਸੰਗਾ, ਠੀਕ ਆ, ਕੱਢ ਕੇ ਰੱਖੋ ਫਿਰ।
ਕਿੰਨੇ ਲਏਗਾ?
ਕੋਈ ਪਤਾ ਨਹੀਂ।
ਆਈ ਸੀਗਾ ਜੀ ਰਾਤ ਨੂੰ।
ਉਹ ਲੈ ਬੜੀ ਛੋਟੀ ਜ਼ੀਰੋ ਅੱਠ ਸੌ ਬਿਆਸੀ ਹੈ ਨਾ। ਡਿੱਗੀ ਕਿੱਥੋਂ ਓਪਨ ਹੋ ਗਈ ਉਹਨੂੰ?
ਉਹ ਪਿੱਛੇ ਜੋ ਨਹੀਂ ਹੋ ਰਿਹਾ।
ਪਿੱਛੇ ਦੇ ਆਪਣੇ ਲੋਕ ਖੋਲਦੇ ਆ ਸੁਰਤੇ।
ਖੋਲ ਦੇ ਗਾਲੇ। ਲੈ ਭਾਈ, ਸਤਿ ਸ਼੍ਰੀ ਅਕਾਲ। ਚਲੋ ਆ ਜਾਓ, ਚਲੋ ਚਲੋ।
ਜੀ ਅੱਜ ਪੂਰੇ ਘਰ।
ਉਦੋਂ ਬੋਤਲ ਫੜ ਮਾਮੀ ਦੇ ਪਾਣੀ ਦੀ। ਉਹ ਫੜਦਾ ਸੀ, ਤੈਨੂੰ ਕਹਿਣਾ ਸੀ। ਆਜੋ ਆਜੋ, ਛੇਤੀ ਆਇਓ।
ਤੇ ਕੈਮਰਾਮੈਨ ਦੇਖੋ, ਚਲੋ ਉਧਰ ਉਧਰ ਚੈੱਕ। ਆਇਆ ਆਇਆ। ਫੜ ਜਾ। ਹਾਂ, ਨਹੀਂ ਲਿਫਟ ਹੋ ਜਾਣਾ। ਫੜ ਜਾ। ਉਹ ਲੇਟ ਹੋ ਜਾਣਾ ਉਧਰ ਨੂੰ।
ਉਹ ਯਾਰ, ਐਕਸਕੇਵੇਟਰ ਦਾ ਮੁਕਾਬਲਾ।
ਉਹ ਕੋਈ ਚੱਕਰ ਨਹੀਂ। ਹੋਰ ਚਲੋ, ਉਹਦੇ ਆਪਾਂ ਲੇਟ ਹੋ ਜਾਂਦੇ।
ਮੈਨੂੰ ਕਿਹਾ ਹੋਰ ਜਨਾਬ ਠੀਕ ਹੋ?
ਥ੍ਰੀ ਆਊਗੀ ਸੱਤ ਹਾਂ, ਕੋਰਨਰ ਤੇ ਗਿਆ। ਤਿੰਨ ਪਚਵੰਜਾ ਦਾ ਸੀ। ਆਇਓ ਆਇਓ, ਹਿੰਮਤ ਮਾਰੋ।
ਕੋਲੇ ਪੱਚੀ ਕਿੱਲੇ ਪੈਲੀ ਐ, ਨਾਲੇ ਤੂੰ ਘਰੇ ਗੱਲ ਕਰ, ਆਪਾਂ ਛੇਤੀ ਵਿਆਹ ਕਰਾਈਏ, ਛੇਤੀ ਛੇਤੀ ਆਪਣੇ ਛੋਟੇ ਛੋਟੇ ਜੱਜ ਹੋਣ।
ਵਰਗਾ ਓਏ, ਪਾਣੀ ਦੀਆਂ ਛੱਲਾਂ ਵਰਗਾ, ਉਹ ਗੱਲ ਮੇਰੀ ਸੁਣੀ ਗੌਰ ਨਾਲ।
ਵਧੀਆ ਬਣੂਗਾ ਤੇ ਨਸ਼ਾ ਮੁਕਤ ਪੰਜਾਬ ਰਹੂ।
ਹਾਂ ਬਈ, ਕੀ ਹੋ ਰਿਹਾ?
ਮੇਰਾ ਨਾਂ ਜੀ ਦਲਵੀਰ ਯਾਤਰਾ ਬਹੁਤ ਵਧੀਆ ਰਹੀ ਹੈ ਜੀ, ਪ੍ਰਮਾਤਮਾ ਸਾਨੂੰ ਬਾਬਾ ਸ਼ਾਮ ਨੂੰ ਚਲੇ ਗਏ ਉੱਥੇ ਜਾ ਕੇ ਮੈਨੂੰ ਫਿਰ ਜਦੀ ਵੀ ਕਮਰਾ ਮਿਲ ਗਿਆ ਜੀ।
ਕੱਲੇ ਨਹੀਂ ਲੈ ਕੇ ਬੈਠਣੀ ਹੈ। ਤੇਰੇ ਵਾਸਤੇ ਪੈਪਸੀ ਪੈਪਸੀ ਆ। ਨਾ, ਨਾ।
ਅਸੀਂ ਕਮਰੇ ਮਾ ਸਮਾਨ ਜਮ੍ਹਾਂ ਕਰਾ ਕੇ ਆਪਣਾ ਨਹਾ ਧੋ ਕੇ ਅਸੀਂ ਦਰਬਾਰ ਸਾਹਿਬ ਘੁੰਮ ਘਮਈਆ ਸਾਰਾ ਕੁਝ ਦੇਖ ਕੇ ਅਸੀਂ ਮੱਥਾ ਮੁੱਥਾ ਟੇਕ ਕੇ ਐਨ ਵਧੀਆ ਰਹੀ, ਇਹੀ ਗੱਲ ਨਹੀਂ, ਕੋਈ ਦਿੱਕਤ ਨਹੀਂ।
ਥੋੜਾ ਖਾ ਲਾ, ਉਧਰ ਉਧਰ ਵੰਡੀ ਜਾਓ। ਦੇਈ ਚਲੋ।
ਭਗਵੰਤ ਮਾਨ ਦਾ ਧੰਨਵਾਦ ਜੀ, ਜਿਹਨੇ ਮੈਨੂੰ ਇਹ ਮੁਫਤ ਯਾਤਰਾ ਕਰਾ ਦੀ ਜੀ। ਬਹੁਤ ਵਧੀਆ ਕਹਾਣੀ ਹੈ, ਮਾਤਨਾ ਪਤਾ ਕਦੀ ਜਾਏ ਨਹੀਂ ਹੋਣਾ ਤਾਂ ਜੀ।
ਮੇਰਾ ਨਾਮ ਮੇਵਾ ਸਿੰਘ ਆ ਜੀ, ਪਿੰਡ ਮੱਲੇਵਾਲ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਦੇ ਰਹਿਣ ਵਾਲਾ ਹਾਂ। ਸੰਨ ਪੈਂਹਠ ਤੋਂ ਲਾ ਕੇ
ਰਾਣੀ ਭਾਬੀ ਦਾ ਵੀ ਤੁਹਾਡੇ ਤੋਂ ਬਿਨਾਂ ਦਿਲ ਨਹੀਂ ਲੱਗਣਾ।
ਲੈ ਭਾਈ, ਫਿਲਮ ਵੇਖ ਲਈ ਹੁਣ, ਚਲੋ।
ਆਪਣਾ ਘਰ ਵਾਲਾ ਕੁੱਟਣਾ। ਇਹ ਉਹਦਾ ਕਿੱਧਰ ਗਿਆ? ਕਹਿ ਰਿਹਾ ਮੈਂ ਮੈਂ ਆਪਣੀ ਮੰਮੀ ਕੁੱਟਣੀ।
ਖੜੀ। ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਕਰਦੇ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਨਾਲ ਜੀ। ਹੱਸਦੇ ਵੱਸਦੇ ਰਹੋ, ਰੱਬ ਤਰੱਕੀ ਦੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।